ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਉਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ।
ਧੰਨ ਛੇਵੇਂ ਪਾਤਸ਼ਾਹ ਜੀ, ਸ਼ਾਨ ਹੈ ਨਿਰਾਲੀ ਤੇਰੀ। ਪਰ ਉਪਕਾਰ ਦੇ ਲਈ ਖੰਡਾ ਖੜਕਾਇਆ ਤੂੰ, ਵੱਡੇ ਵੱਡੇ ਯੋਧਿਆਂ ਨੂੰ ਰਣਾਂ ਵਿੱਚ ਰਾਣ ਕੇ ਤੇ ਪੈਂਦੇ ਖਾਂ ਦਾ ਮਾਣ ਇੱਕ ਪਲ ਚ ਗਵਾਇਆ ਤੂੰ। ਸਾਜ ਦਿੱਤੇ ਢਾਡੀ ਦਾਤਾ ਢਾਡੀ ਵਾਰਾਂ ਗਾਉਣ ਦੇ ਲਈ, ਚੜ੍ਹਦੀ ਕਲਾ 'ਚ ਰਹਿਣਾ ਸਬਕ ਸਿਖਾਇਆ ਤੂੰ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਮਹਾਬਲੀ ਯੋਧੇ, ਬੰਦੀ ਛੋੜ ਦਾਤੇ, ਕਹਿਣੀ ਕਥਨੀ ਦੇ ਪੂਰੇ। ਅੱਜ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਪੁਰਬ ਜੋ ਕੱਲ੍ਹ ਦੇ ਦਿਹਾੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਣਾ ਹੈ। ਦਾਸ ਦੇ ਜਥੇ ਵੱਲੋਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਆਓ ਜੋ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਨੂੰ ਦੁਹਰਾਈਏ, ਮੁਖ ਨੂੰ ਕਰੀਏ ਪਵਿੱਤਰ, ਗੁਰੂ ਸਾਹਿਬਾਂ ਨੂੰ ਕਰੀਏ ਯਾਦ, ਗੱਜ ਕੇ ਕਹੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਮਾਤਾ ਗੰਗਾ ਦੀ ਕੁੱਖੋਂ ਗੁਰੂ ਕੀ ਵਡਾਲੀ ਵਿਖੇ ਮੇਰੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਨੇ ਮੰਗਲ ਗਾਏ। ਸਮਾਂ ਆਇਆ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਉਹਨਾਂ ਨੂੰ ਦੋ ਤਲਵਾਰਾਂ ਪਹਿਨ ਦਿੱਤੀਆਂ। ਉਹਨਾਂ ਨੇ ਚਾਰ ਜੰਗਾਂ ਲੜੀਆਂ। ਜਿਹੜਾ ਵੀ ਕੋਈ ਉਹਨਾਂ ਦੇ ਦਰ ਉੱਤੇ ਆਇਆ, ਉਹ ਖਾਲੀ ਨਹੀਂ ਗਿਆ। ਇਸ ਕਵਿਤਾ ਨੂੰ ਬਿਆਨ ਕਰਨ ਲੱਗੇ ਨੇ ਮੇਜਰ ਸਿੰਘ ਪੰਡੋਰੀ, ਜਗਮੀਤ ਸਿੰਘ ਲੌਕਾ, ਕਵੀਸ਼ਰ ਸਕੱਤਰ ਸਿੰਘ। ਇਹ ਕਵਿਤਾ ਦਾ ਸਿਰਲੇਖ ਹੈ ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਓ ਜਨਮ ਲਿਆ ਘਰ ਆ ਕੇ ਮਾਂ ਗੰਗਾ ਦਿਲਗੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਇਹ ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਓ ਜਨਮ ਲਿਆ ਘਰ ਆ ਕੇ ਮਾਂ ਗੰਗਾ ਦਿਲਗੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਇਹ ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਭਾਰੇ ਨੇ।
ਆਓ ਜੋ ਕਰ ਗਿਆ ਸੋ ਤਰ ਗਿਆ ਦਰਸ਼ਨ ਗੈਰ ਗੰਭੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਉਹ ਪਿਰਥੀ ਕਹਿਰ ਕਮਾਇਆ ਹੈ, ਪਿਰਥੀ ਕਹਿਰ ਕਮਾਇਆ ਸਦਕੇ ਦਾਈ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰੂ ਮੇਰੇ ਨੂੰ।
ਆਓ ਪਰ ਮਿੰਟਾਂ ਵਿੱਚ ਪਾਜ ਖੋਲ ਤੇ ਪਾਪੇ ਖੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਇਹ ਜਹਾਂਗੀਰ ਦੀ ਨੀਤੀ ਨੇ ਫਿਰ ਭੜਥੂ ਪਾ ਦਿੱਤਾ, ਬੇਦੋਸ਼ੇ ਗੁਰੂ ਅਰਜਨ ਜੀ ਨੂੰ ਸ਼ਹੀਦ ਕਰਾ ਦਿੱਤਾ।
ਆਓ ਸਭ ਅਨੁਮਾਨ ਲਗਾ ਲੇ ਦੁਸ਼ਮਣ ਦੀ ਅਖਤੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਇਹ ਦੋ ਤਲਵਾਰਾਂ ਪਹਿਨ ਲਿਆ ਮੀਰੀ ਤੇ ਪੀਰੀ ਦੀ, ਬਾਦਸ਼ਾਹ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ।
ਆਓ ਸਿਰ ਸ਼ਾਹੀ ਦਸਤਾਰ ਸਜਾ ਲਈ ਠਾਠ ਅਮੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਉਹ ਬਾਦਸ਼ਾਹਾਂ ਦੇ ਵਾਂਗਰ ਕਲਗੀ ਲਾ ਕੇ ਰਹਿੰਦੇ ਸੀ, ਸ਼ਸਤਰ ਧਾਰੀ ਯੋਧੇ ਅਰਦਲ ਦੇ ਵਿੱਚ ਰਹਿੰਦੇ ਸੀ।
ਆਓ ਹਾਥੀ ਘੋੜੇ ਬਾਜ ਨਗਾਰੇ ਚੋਜ ਅਮੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਉਹ ਹਰੀ ਮੰਦਰ ਦੇ ਲਾਗੇ, ਹਰੀ ਮੰਦਰ ਦੇ ਲਾਗੇ ਤਖਤਾ ਕਾਲ ਬਣਾ ਦਿੱਤਾ, ਧਰਮ ਸਿਆਸਤ ਇਕੱਠੇ ਸਤਿਗੁਰੂ ਆਖ ਸੁਣਾ ਦਿੱਤਾ।
ਆਓ ਸਿਰ ਸਾਹੀ ਦਸਤਾਰ ਸਜਾ ਲਈ ਠਾਠ ਅਮੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਉਹ ਜਦ ਚੜਤ ਗੁਰਾਂ ਦੀ ਵੇਖੀ ਬਾਦਸ਼ਾਹ ਵੀ ਡਰਿਆ ਸੀ, ਭੇਜ ਗਵਾਲੀਅਰ ਕਿਲੇ ਗੁਰਾਂ ਨੂੰ ਕੈਦੀ ਕਰਿਆ ਸੀ।
ਆਓ ਆਖਰ ਰਾਜਾ ਚਰਮੀ ਚੁੱਕਿਆ ਸਣੇ ਵਜ਼ੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਉਹ ਅਣਖੀ ਜੋਧੇ ਭਰਤੀ ਕਰ ਲੈ, ਅਣਖੀ ਜੋਧੇ ਭਰਤੀ ਕਰ ਲੈ ਦੇਸ਼ ਦੁਆਬੇ ਦੇ, ਲੈ ਰੱਖ ਜੰਗੀ ਜਰਨੈਲ ਬਿਧੀ ਚੰਦ ਵਰਗੇ ਮਾਝੇ ਦੇ।
ਓ ਹਾਥੀ ਘੋੜੇ ਬਾਜ ਨਗਾਰੇ ਚੋਜ ਅਮੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਇਹ ਜਿਹੜਾ ਵੀ ਜਰਨੈਲ ਗੁਰਾਂ ਤੇ ਚੜ ਕੇ ਆਉਂਦਾ ਰਿਹਾ, ਬੋਪਾਰਾਈਆ ਲਿਖਦਾ ਆਖਰ ਉਹ ਪਛਤਾਉਂਦਾ ਰਿਹਾ।
ਓ ਮੇਜਰ ਲੌਕੇ ਬੋਲ ਤੇ
ਠੀਕ ਆ।
ਜੋਬਨ ਮੇਜਰ ਲੌਕੇ ਬੋਲ ਤੇ ਬੋਲ ਅਖੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਧੰਨਵਾਦ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਗੁਰੂ ਕੀ ਸੰਗਤ ਦਾ। ਗੁਰੂ ਕੀ ਕਵਿਤਾ ਕਹਿੰਦਿਆਂ, ਗੁਰੂ ਕਾ ਇਤਿਹਾਸ ਕਹਿੰਦਿਆਂ ਏਕ ਨਹੀਂ ਨੇਕਾਂ ਗਲਤੀਆਂ ਕਰਕੇ ਭੁੱਲਾਂ ਦੀ ਖੇਮਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।